ਨਹੀਂ, ਇਹ ਕੀ ਕੰਮ ਕਰਨ ਡਏ?
ਹੈਂ? ਕੀ ਹਾਲ ਆ?
ਤੁਸੀਂ ਸਿਰ ਤੇ ਬੱਧੀਆਂ ਤੇ ਬੀੜੀਆਂ ਪੀਣ ਡਏ।
ਆ ਜਾਓ, ਕੌਣ ਬੀੜੀਆਂ ਪੀਣ ਡਿਆ ਬਾਬਾ?
ਹਾਂ, ਕੀ ਆ ਤੁਹਾਡੇ ਹੱਥ?
ਆ ਇਧਰ ਆ ਬੀੜੀ, ਇਧਰ ਆ, ਕਿਹੜੀ ਬੀੜੀ, ਇਧਰ ਆ ਵਾ ਬੀੜੀ।
ਹਾਂ, ਕੀ ਹੱਥ 'ਚ ਕੀ ਆ?
ਥੱਲੇ ਆਓ।
ਥੱਲੇ ਆ ਬੀੜੀ, ਕਿਹੜੀ ਬੀੜੀ, ਇਧਰ ਆ ਵਾ।
ਥੱਲੇ ਕਿਉਂ ਆ? ਮੈਂ ਉੱਤੇ ਹੀ ਆ, ਦੱਸ।
ਯਾਰ, ਇਧਰ ਕਿਹੜੀ ਬੀੜੀ, ਕਿਹੜੀ?
ਹਾਂ, ਕੀ ਆ ਫਿਰ ਹੱਥ 'ਚ?
ਇਧਰ ਬੀੜੀ ਕਿਹੜੀ?
ਗੁਰੂ ਘਰ ਦੇ ਲਾਗੇ ਤੇ ਥੋੜੀ ਬਹੁਤੀ ਕਰਿਆ ਕਰੋ ਯਾਰ।
ਉਹ ਥੱਲੇ ਬੁਲਾਓ, ਇੱਧਰ ਤਾਂ ਕਹਿੰਦੇ ਥੱਲੇ ਆਓ।
ਕੌਣ ਪੀਂਦਾ ਬੀੜੀ?
ਬੀੜੀ ਬਾਬਾ ਪੀਂਦਾ ਨਹੀਂ ਕੋਈ।
ਬੀੜੀ ਕੌਣ ਪੀਂਦਾ? ਆ ਨੋਟ ਫੜਿਆ ਹੱਥ 'ਚ, ਆ ਨੋਟ ਹੀ। ਆ ਵੇਖ ਲੈ।
ਇਹ ਬੀੜੀ ਹੈ?
ਆ ਬੀੜੀ ਆ।
ਫਿਰ ਕੀ ਹੈ?
ਆ ਨੋਟ ਆ।
ਤੇ ਦੂਜਾ ਕੰਮ ਹੋਊ ਫਿਰ।
ਕਿਹੜਾ ਦੂਜਾ?
ਕਿਹੜਾ ਦੂਜਾ ਕੰਮ?
ਉਹ ਤਾਂ ਮੈਂ ਇਦਾਂ ਫੜ ਕੇ ਮੂੰਹ ਹੀ ਬੈਠਾ, ਇਦਾਂ, ਇਦਾਂ ਹੀ, ਉਦਾਂ ਹੀ।
ਬਾਬਾ, ਇਹ
ਬਸ ਠੀਕ ਹੈ ਬਾਬਾ,
ਗੁਰੂ ਗਿਆਨੀ ਕਾਹਦੇ? ਆ ਪੈਂਟ ਫੜਾ ਯਾਰ, ਆ ਪੈਂਟ ਚੁੱਕੋ ਜੇ ਸੱਚੇ ਜੇ ਤਾਂ ਪਰਲੀ ਪੈਂਟ ਐਨੂੰ ਚੁੱਕੋ। ਤੁਸੀਂ ਨਸ਼ਾ ਕੀ ਬੰਦ ਕਰਨਾ ਦੱਸੋ? ਆ ਪੈਂਟ, ਜੇ ਤੁਸੀਂ ਸੱਚੇ ਜੇ ਤਾਂ ਪੈਂਟ ਚੁੱਕੋ। ਆ ਚੁੱਕੋ ਮੇਰੀ ਪੈਂਟ।
ਮੇਰੀ ਗੱਲ ਸੁਣ, ਫੋਨ ਪਹਿਲਾਂ ਬੰਦ ਕਰ।
ਕਿਉਂ ਬੰਦ ਕਰਾਂ ਫੋਨ ਮੈਂ? ਬਕਵਾਸ ਨਾ ਕਰ। ਤੂੰ ਸਮੈਕ ਪੀਣ ਡਿਆ ਇੱਥੇ ਗੁਰੂ ਘਰ ਦੇ ਲਾਗੇ।
ਉਹ ਨਵਾਂ ਹੀ ਕੰਮ।
ਹਾਂ, ਚੁੱਕ, ਚੁੱਕ ਵੇ ਜੇ ਸੱਚਾ ਤੇ ਪੱਟ ਚੁੱਕ, ਪੱਟ ਚੁੱਕ ਸੱਚਾ ਤੇ। ਆ ਤੁਹਾਡੇ ਮੁਲਾਜ਼ਮ ਵੇਖ ਲਓ, ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਗੁਰੂ ਘਰ ਦੇ ਲਾਗੇ ਸਮੈਕ ਪੀਣ ਡਏ। ਇਹਨਾਂ ਨੇ ਸਮੈਕ ਭਜਾਈ ਕਿਉਂ ਗੱਡੀ? ਉਹ ਗੱਡੀ ਦੇਖੋ, ਆ ਪੈਂਟ ਫੜੋ, ਭੈਣ ਚੋ ਸ਼ਰਮ ਨਹੀਂ ਤੁਹਾਨੂੰ, ਗੱਡੀ ਦੇਖੋ ਸਾਲਿਓ।